ਤੇ ਇੱਧਰਲੇ ਪਾਸੇ ਹੈਗਾ ਰਾਵੀ ਦਰਿਆ, ਜਿਹੜਾ ਅੱਗੇ ਸਿੱਧਾ ਨਿਕਲ ਜਾਂਦਾ ਗੁਰਦਾਸਪੁਰ, ਗੁਰਦਾਸਪੁਰ ਤੋਂ ਅੱਗੇ ਪਾਕਿਸਤਾਨ ਵਾਲੇ ਪਾਸੇ ਨੂੰ ਨਿਕਲ ਜਾਂਦਾ ਜਾ ਕੇ। ਤੇ ਇੱਧਰਲੇ ਪਾਸੇ ਹੈਗਾ ਜੀ ਜੰਮੂ ਤੇ ਇੱਧਰਲੇ ਪਾਸੇ ਹੈਗਾ ਪੰਜਾਬ। ਜਾਣਗੇ। ਆਓ ਜੀ। ਤੇ ਆਹ ਪਹਾੜਾਂ ਦੇ ਵਿੱਚ ਇਹ ਵਾਲੇ ਟਰੈਕਟਰ ਆ ਜੀ ਜਿਹੜੇ ਚੱਲਦੇ ਆ, ਦੇਖੋ ਜ਼ਮੀਨ ਪੋਲੀ ਕਰਨ ਲਈ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਕਹਿੰਦੇ ਆ ਵੀ ਪਹਾੜ ਜਿਹੜੇ ਉਹ ਸਿਰਫ ਹਿਮਾਚਲ ਦੇ ਵਿੱਚ ਹੀ ਆ ਜਾਂ ਜੰਮੂ ਦੇ ਵਿੱਚ ਆ, ਪਰ ਨਹੀਂ, ਇੱਦਾਂ ਦੀ ਗੱਲ ਨਹੀਂ। ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਏਰੀਆ ਜਿਹੜਾ ਉਹ ਪਹਾੜੀ ਆ ਤੇ ਅੱਜ ਆਪਾਂ ਉਸੇ ਹੀ ਪਿੰਡਾਂ ਦੇ ਵਿੱਚ ਘੁੰਮ ਰਹੇ ਆ ਜਿਹੜੇ ਪੰਜਾਬ ਦੇ ਪਹਾੜੀ ਪਿੰਡ ਆ। ਤੇ ਆਹ ਦੇਖੋ ਤੁਸੀਂ, ਆਹ ਲੱਗਦਾ ਕਿਤੇ ਪਛਾਣ ਸਕਦੇ ਆ ਤੁਸੀਂ ਕਿ ਇਹ ਹਿਮਾਚਲ ਆ ਕਿ ਪੰਜਾਬ ਆ? ਇਹ ਇਹ ਧਾਰ ਕਲਾਂ, ਜ਼ਿਲ੍ਹਾ ਪਠਾਨਕੋਟ, ਉਹਦੇ ਪਿੰਡ ਆ। ਇਹ ਆ ਦੋਸਤੋ ਪੰਜਾਬ ਦੇ ਪਿੰਡ ਜਿਹੜੇ ਕਿ ਪਹਾੜਾਂ ਦੇ ਵਿੱਚ ਆ। ਕੋਈ ਲੋੜ ਨਹੀਂ ਹਿਮਾਚਲ, ਜੰਮੂ, ਕਸ਼ਮੀਰ ਇੱਧਰ ਉੱਧਰ ਜਾਣ ਦੀ। ਪੰਜਾਬ ਦੇ ਵਿੱਚ ਵੀ ਸਾਨੂੰ ਬਹੁਤ ਸੋਹਣੇ ਪਹਾੜ ਮਿਲ ਜਾਂਦੇ ਆ, ਬਹੁਤ ਸੋਹਣੇ ਪਿੰਡ ਮਿਲ ਜਾਂਦੇ ਆ। ਇੱਧਰ ਦੇਖੋ, ਇਹ ਸਾਰੀ ਖੇਤੀਬਾੜੀ ਹੋ ਰਹੀ ਆ ਜਿਹੜੀ ਇਹ ਬਲਦਾਂ ਦੇ ਨਾਲ ਹੀ ਹਲ ਵਾਏ ਹੋਏ ਆ ਇੱਥੇ। ਤੇ ਇੱਧਰ ਗਾਵਾਂ ਚਰਾਈ ਜਾਂਦੇ ਅੰਕਲ ਹੁਣੀ ਤੇ ਉਹ ਸਾਹਮਣੇ ਪਿੰਡ ਆ। ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਹੜੀ ਜਗ੍ਹਾ ਤੋਂ?
ਆਪਾਂ ਆਏ ਆ ਜੀ ਜਲੰਧਰ ਦੇ ਲਾਗੇ ਪਿੰਡ ਆਪਣਾ।
ਅੱਛਾ ਅੱਛਾ ਅੱਛਾ, ਬਹੁਤ ਵਧੀਆ।
ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ? ਤੇ ਆ ਤੁਸੀਂ ਅੰਕਲ ਜੀ ਸਾਰੀ ਜਿਹੜੀ ਇਹ ਪੈਲੀ ਆ ਤੇ ਬਲਦਾਂ ਨਾਲ ਹੀ ਵਾਹੀ ਆ ਇਹ?
ਨਹੀਂ, ਇਹ ਸਰ ਜੀ ਅੱਜ ਕੱਲ੍ਹ ਟਰੈਕਟਰ ਵਾਹ ਜਾਂਦੇ ਸਾਡੇ ਵੀ ਜੀ, ਆਹ ਟਾਇਰ ਲੱਗੇ ਨੇ ਕੁਛ।
ਠੀਕ ਆ, ਠੀਕ ਆ, ਠੀਕ ਆ ਜੀ, ਟਰੈਕਟਰ ਨਾਲ ਹੀ ਵਾਹੀ ਆ।
ਬ- ਹਾਂਜੀ ਹਾਂਜੀ, ਇਹ ਇਹ ਵੈਸੇ ਇਹ ਕਹਿਣ ਨੂੰ ਆ ਜਾਂਦਾ ਨਾ ਪਹਾੜੀ ਏਰੀਆ ਤੇ, ਇਹ ਰ- ਅਸੀਂ ਪੰਜਾਬੀ ਆ ਵੇਖਦੇ।
ਹਾਂ, ਪੰਜਾਬੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਇਹ ਹੋਰ ਅੱਗੇ ਕਿੰਨਾ ਕੁ ਦੂਰ ਤੱਕ ਆਪਣਾ ਪੰਜਾਬ ਆ ਜੀ ਇੱਥੋਂ?
ਇਹ ਪੰਜਾਬ ਆਹ ਜਿਹੜੀ ਉੱਚੀ ਪਹਾੜੀ ਮਿਲਦੀ ਆ ਨਾ, ਆਹ ਸਾਡੀ ਹੈ, ਤੇ ਜਿਹੜਾ ਪਾਣੀ ਪਰਲੀ ਸਾਈਡ ਨੂੰ ਜਾਏਗਾ ਉਹ ਹਿਮਾਚਲ, ਤੇ ਉਰਲੀ ਸਾਈਡ ਨੂੰ ਪੰ- ਅਹ ਪੰਜਾਬ।
ਪੰਜਾਬ।
ਆਹ ਜੇ ਐਂਡ ਕਾ ਲੱਗ ਜਾਂਦਾ ਜੀ ਪਾਣੀ।
ਉਹ ਸਾਹਮਣੇ ਜੰਮੂ ਕਸ਼ਮੀਰ, ਉਹ ਪਹਾੜੀਆਂ ਸਾਰੀਆਂ ਜਿਹੜੀਆਂ ਚੰਮ- basohli ਪੁਲ ਅੱਗੇ ਉਹ ਕ੍ਰਾਸ ਕਰਕੇ ਜੰਮੂ ਸ਼ੁਰੂ ਹੋ ਜਾਂਦਾ।
ਹਾਂਜੀ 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 ਹਾਂਜੀ
ਠੀਕ ਆ ਜੀ, ਠੀਕ ਆ, ਚਲੋ ਵਧੀਆ। ਤੇ ਆਹ ਸਾਹਮਣੇ ਪਿੰਡ ਆ ਜੀ ਆਪਣਾ, ਕਿਹੜਾ ਪਿੰਡ ਆ ਇਹ?
ਹਾਂਜੀ ਹਾਂਜੀ ਹਾਂਜੀ। ਇਹ ਦਰਬਾਨ ਆ ਲਾਸਟ ਜੀ।
ਦਰਬਾਨ।
ਹਾਂਜੀ।
ਇਹ ਇਹਦੋਂ ਅੱਗੇ ਵੀ ਪੰਜਾਬ ਦਾ ਪਿੰਡ ਹੈਗਾ ਕੋਈ ਕਿ ਨਹੀਂ? ਇਹ ਆਖਰੀ ਆ ਇਹ?
ਨਹੀਂ, ਇੱਕ ਅੱਗੇ ਹੈਗਾ ਜਿੱਥੇ ਪੁਲ ਪਿਆ, ਉੱਥੇ ਹੈਗਾ ਇੱਕ ਪਿੰਡ।
ਕਿਹੜਾ ਪਿੰਡ ਹੈ ਜੀ ਉਹ?
ਇਹ ਤਨੋਜ ਹੀ ਬੰਦਾ ਨਾ ਆ, ਤਨੋਜ ਜੀ।
ਤਨੌਜ।
ਹਾਂਜੀ
ਠੀਕ ਆ, ਤਨੌਜ ਪਿੰਡ ਜਿਹੜਾ ਲਾਸਟ ਪਿੰਡ ਆ, ਇੱਧਰੋਂ ਜਾਂਦਿਆਂ ਨੂੰ ਜੰਮੂ ਕਸ਼ਮੀਰ ਉਹ ਤੋਂ ਅੱਗੇ ਸ਼ੁਰੂ ਹੋ ਜਾਂਦਾ ਜੰਮੂ।
ਹਾਂਜੀ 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 ਹਾਂਜੀ।
ਠੀਕ ਆ ਜੀ, ਠੀਕ ਆ।
ਤੇ ਆ ਦੇਖੋ ਤੁਸੀਂ ਕਿੱਥੇ ਹੁਣ ਕੀ ਬੀਜਣ ਲੱਗੇ ਜੀ ਇੱਥੇ?
ਇਹ ਇਹ ਲਾਣਾ ਜੀ, ਧਾਨ ਲਾਣੀ ਜੀ ਅਸੀਂ ਅਸੀਂ ਤਾਂ ਕਹਿ।
ਧਾਨ ਲਾਓਗੇ, ਠੀਕ ਆ।
ਹਾਂਜੀ ਹਾਂਜੀ।
ਤੇ ਪਾਣੀ ਪੂਣੀ ਦਾ ਅਰੇਂਜਮੈਂਟ ਕਿੱਦਾਂ ਇੱਥੇ?
ਇਹ ਭਗਵਾਨ ਦੇ ਆਸਰੇ ਹੈ ਜੀ।
ਮੀਂਹ ਪਊਗਾ ਤੇ ਝੋਨਾ ਜਿਹੜਾ ਹੋ ਜਾਊਗਾ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਆ। ਬੋਰ ਨਹੀਂ ਹੁੰਦਾ ਇੱਥੇ?
ਬੋਰ ਹੁੰਦੇ ਨਹੀਂ, ਪੈਸਾ ਬੜਾ ਲੱਗਦਾ, ਛੋਟੀਆਂ ਛੋਟੀਆਂ ਪੈਲੀਆਂ ਨੇ ਇੱਕ, ਇਸ ਕਰਕੇ ਐਵਰੇਜ ਨਿਕਲਦੀ। ਫੋਤੇ ਹੈਗੇ ਕਿਰਾਏ ਲੋਕਾਂ ਨੇ ਬੋਰ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਆ ਫਿਰ ਉਹ ਇਦਾਂ ਨਾ, ਕਿਉਂਕਿ ਬੋਰ ਇੱਥੇ ਡੂੰਘਾ ਵੀ ਜ਼ਿਆਦਾ ਹੁੰਦਾ ਹੋਣਾ ਵਾ ਤੇ ਪੈਸਾ ਬਹੁਤ ਜ਼ਿਆਦਾ ਲੱਗ ਜਾਂਦਾ।
ਹਾਂਜੀ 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 ਹਾਂਜੀ।
ਸਹੀ ਆ, ਠੀਕ ਆ ਜੀ, ਠੀਕ ਆ।
ਨਹੀਂ, ਵੈਸੇ ਗੌਰਮੈਂਟ ਬਹੁਤ ਕੁਛ ਦਿੰਦੀ ਹੈ ਜੀ।
ਅੱਛਾ ਜੀ,
ਹਾਂ ਹਾਂ, ਇਹ ਨਹੀਂ ਹੈ ਵੀ ਇੱਧਰ ਦਾ ਵੀ ਉਹ ਕਰਦੇ ਜੀ, ਸਾਨੂੰ ਬੈਨੀਫਿਟ ਬੜਾ ਮਿਲਦਾ ਹੈ।
ਹਾਂ ਠੀਕ ਆ, ਠੀਕ ਆ।
ਹਾਂਜੀ।
ਆ ਗਿਆ ਜੀ ਅੱਗੇ ਰਾਵੀ ਦਰਿਆ ਹੁਣ ਸਾਹਮਣੇ, ਤੇ ਆ ਹੈਗਾ atalsetu ਪੁਲ।
ਉਹ ਆ ਗਿਆ ਪੁਲ।
ਲਓ ਜੀ, ਆਪਾਂ ਪਹੁੰਚ ਗਏ ਆ basouli pull ਦੇ ਉੱਪਰ, ਯਾਨੀ ਕਿ atalsetu ਪੁਲ ਦੇ ਉੱਪਰ। ਤੇ ਇਹ ਅੱਗੇ ਜਾਂਦਾ jammu ਨੂੰ। ਇਹ ਜਿਹੜਾ ਪੁਲ ਆ ਪੰਜਾਬ ਨੂੰ ਤੇ jammu ਨੂੰ ਜੇ ਜੋੜਦਾ ਵਾ। ਤੇ ਆਹ ਲਾਸਟ ਹੁਣ ਆਪਾਂ ਪੁਆਇੰਟ ਤੇ ਖੜੇ ਆ ਪੰਜਾਬ ਦੇ, ਤੇ ਇਹ ਤੋਂ ਅੱਗੇ ਇਹ ਜਾਂਦਾ ਅੱਗੇ ਡੋਡਾ ਤੇ ਬਨੀ, ਹਿਮਾਚਲ ਜਿਹੜਾ jammu Kashmir ਦੇ ਵਿੱਚ ਪੈਂਦੇ ਆ ਇਹ ਸ਼ਹਿਰ। ਤੇ ਆਓ ਚੱਲਦੇ ਆ ਹੁਣ ਆਪਾਂ atalsetu ਪੁਲ ਦੇ ਉੱਤੇ, ਜਿਹਨੂੰ ਪੰਜਾਬੀ ਦੇ ਵਿੱਚ basouli ਪੁਲ ਵੀ ਕਹਿੰਦੇ ਆ, ਤੇ ਆਪਣੇ ਵਿਲੱਖਣ ਜੇ ਆਰਕੀਟੈਕਚਰ ਕਰਕੇ ਜਾਣਿਆ ਜਾਂਦਾ ਇਹ ਵਾਲਾ ਪੁਲ, ਤੇ ਜਿਹੜਾ jammu ਨੂੰ ਤੇ ਪੰਜਾਬ ਨੂੰ ਜੋੜਦਾ। ਤੇ ਇਹ ਬਣਿਆ ਹੋਇਆ ਨਹਿਰ ਰਾਵੀ ਦੇ ਉੱਤੇ, ਰਾਵੀ ਦਰਿਆ ਦੇ ਉੱਤੇ ਇਹ ਵਾਲਾ ਬਣਿਆ ਹੋਇਆ ਪੁਲ। ਕਿੰਨਾ ਘੈਂਟ ਲੱਗਦਾ, ਐਂ ਲੱਗਦਾ ਜਿਵੇਂ ਬਾਹਰਲੇ ਕਿਸੇ ਦੇਸ਼ ਵਿੱਚ ਆ ਗਏ ਹੁੰਦੇ ਆ। ਤੇ ਆਹ ਸਾਰਾ ਰਾਵੀ ਦਰਿਆ ਵਾ,
ਗੱਡੀ ਲਾ ਕੇ ਤੈਨੂੰ ਫੋਟੋ ਖਿਚਾਉਣੀ।
ਤੇ ਇਹ ਹੈਗਾ ਜੀ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ ਕੇਬਲਾਂ ਦੇ ਉੱਤੇ ਜਿਹੜਾ ਖੜਾ ਬ੍ਰਿਜ basoli, basouli ਪੁਲ ਪੰਜਾਬ ਇਹਨੂੰ ਕਹਿੰਦੇ, ਕਿਉਂਕਿ ਇਹ ਬਸੋਲੀ ਪਿੰਡ ਦੇ ਵਿੱਚ ਪੈ ਜਾਂਦਾ, ਤੇ ਵੈਸੇ ਇਹਦਾ ਨਾਮ ਹੈਗਾ atalsetu. ਤੇ ਇਧਰਲੇ ਪਾਸੇ ਰਾਵੀ ਦਰਿਆ ਕਿੰਨਾ ਭਰਿਆ ਹੋਇਆ ਰਾਵੀ ਦਰਿਆ। ਰਾਵੀ ਦਰਿਆ ਵੀ ਕਦੇ ਇਹ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦਾ, ਕਦੇ ਇੰਡੀਆ ਦੇ ਵਿੱਚ ਆ ਜਾਂਦਾ, ਕਦੇ ਪਾਕਿਸਤਾਨ ਕਦੇ ਇੰਡੀਆ, ਇਸ ਤਰੀਕੇ ਦੇ ਨਾਲ ਬਾਰਡਰ ਦੇ ਉੱਤੇ ਇਹ ਜਿਹੜਾ ਦਰਿਆ ਚੱਲਦਾ। ਆਹ ਗਾਵਾਂ ਪੂਰੀ ਰੈਸਟ ਕਰ ਰਹੀਆਂ ਨੇ ਇੱਥੇ। ਲਓ ਜੀ, ਹੁਣ ਆਪਾਂ ਐਂਟਰ ਕਰ ਚੁੱਕੇ ਹਾਂ jammu ਦੇ ਵਿੱਚ,
ਨਹੀਂ, ਇਹ ਤਾਂ ਹਜੇ welcome.
ਤੇ ਬਸੋਲੀ ਪਿੰਡ ਆ ਗਿਆ ਜਿਹੜਾ jammu ਦੇ ਵਿੱਚ ਆ। ਤੇ ਜੇ ਪਹਿਲਾ ਪਿੰਡ ਆ ਇਹ jammu ਦਾ, ਤੇ ਵਿਸ਼ਵ ਥਾਲੀ, ਵਿਸ਼ਵ ਥਾਲੀ jammu ਆ। ਜੇ ਐਂਡ ਕੇ ਪੁਲਿਸ ਜਿਹੜੀ ਇੱਥੇ ਹੁਣ ਆਪਣਾ welcome ਕਰ ਰਹੀ ਆ। ਲਓ ਜੀ ਦੋਸਤੋ, ਇਹ ਹੈਗਾ ਕਲੋਜ਼ ਵਿਊ basouli ਪੁਲ ਦਾ, atalsetu ਪੁਲ ਦਾ। ਤੇ ਇਧਰਲੇ ਪਾਸੇ ਹੈਗਾ ਰਾਵੀ ਦਰਿਆ, ਜਿਹੜਾ ਅੱਗੇ ਸਿੱਧਾ ਨਿਕਲ ਜਾਂਦਾ ਗੁਰਦਾਸਪੁਰ, ਗੁਰਦਾਸਪੁਰ ਤੋਂ ਅੱਗੇ ਪਾਕਿਸਤਾਨ ਵਾਲੇ ਪਾਸੇ ਨੂੰ ਨਿਕਲ ਜਾਂਦਾ ਜਾ ਕੇ। ਤੇ ਇਧਰਲੇ ਪਾਸੇ ਹੈਗਾ ਜੀ ਜੰਮੂ ਤੇ ਇਧਰਲੇ ਪਾਸੇ ਹੈਗਾ ਪੰਜਾਬ। ਤੇ ਇਹ ਜਿਹੜਾ ਬ੍ਰਿਜ ਆ, ਇਹ ਹੈਗਾ atalsetu basouli bridge ਜਿਹਨੂੰ ਕਹਿ ਦਿੰਦੇ ਆ। ਤੇ ਇਹ ਦੇਖੋ, ਮੋਟੀਆਂ-ਮੋਟੀਆਂ ਕੇਬਲਸ ਜਿਹੜੀਆਂ, ਇਹਨਾਂ ਦੇ ਸਹਾਰੇ ਹੀ ਇਹ ਜਿਹੜਾ ਬ੍ਰਿਜ ਸਾਰਾ ਬਣਿਆ ਹੋਇਆ। ਤੇ ਇਹਦੇ ਵਿੱਚ ਕੋਈ ਵੀ ਜਿਹੜਾ ਪਿੱਲਰ ਉਹ ਨਹੀਂ ਹੈਗਾ। ਤੇ ਬੜਾ ਝੂਟੇ ਜਿਹੇ ਲੈਂਦਾ ਜਦੋਂ ਇਹਦੇ ਉੱਤੇ ਕੋਈ ਗੱਡੀ ਲੰਘਦੀ ਹੈ ਨਾ ਕੋਈ, ਤਾਂ ਬੜਾ ਇਹ ਫਲੈਕਸੀਬਿਲਟੀ ਜੀ ਜੰਪ ਜੇ ਲੈਂਦਾ, ਵਧੀਆ ਲੱਗਦਾ, ਝੂਟੇ ਆਉਂਦੇ ਇਹਦੇ ਉੱਤੇ ਖੜੇ ਹੋ ਕੇ। ਤੇ ਇਧਰਲੇ ਪਾਸੇ ਰਾਵੀ ਦਰਿਆ ਆ ਰਿਹਾ ਪਹਾੜਾਂ ਦੇ ਵਿੱਚੋਂ, ਖੂਬਸੂਰਤ ਪਹਾੜਾਂ ਦੇ ਵਿੱਚੋਂ ਹੁੰਦਾ ਹੋਇਆ, ਤੇ ਇਧਰਲੇ ਪਾਸੇ ਨੂੰ ਜਿਹੜਾ ਨਿਕਲ ਜਾਂਦਾ ਇਹ। ਵਾਹ ਜੀ ਵਾਹ, ਬੜਾ ਸੋਹਣਾ ਜਿਹਾ ਮਾਹੌਲ ਆ ਇਸ ਟਾਈਮ ਇੱਥੇ। ਤੇ ਬਹੁਤ ਸਾਰੇ ਲੋਕ ਜਿਹੜੇ ਟੂਰਿਸਟ ਨੇ ਇੱਥੇ ਫੋਟੋ ਖਿਚਾਉਂਦੇ ਇਸ ਪੁਲ ਦੇ ਨਾਲ, ਕਿਉਂਕਿ ਫੋਟੋ ਵੀ ਬੜੀ ਸੋਹਣੀ ਆਉਂਦੀ ਆ। ਐਂ ਲੱਗਦਾ ਜਿੱਦਾਂ ਕਿਸੇ ਇੰਡੀਆ ਦੇ ਵਿੱਚ ਨਾ ਖੜੇ ਹੋਈਏ ਆਪਾਂ, ਕਿਤੇ ਬਾਹਰਲੇ ਮੁਲਕ ਦੇ ਵਿੱਚ ਖੜੇ ਹੋਈਏ। ਤੇ ਆਹ ਜਿਹੜਾ ਵਿਊ ਆ ਨਾ, ਪਾਣੀ ਇੰਨਾ ਸਾਫ਼ ਆ ਨਾ, ਨੀਲੇ ਰੰਗ ਦਾ ਪਾਣੀ, ਕਿਉਂਕਿ ਇਹਦੇ ਵਿੱਚ ਕੋਈ ਵੀ
ਇੱਧਰ ਚੱਲ ਜੀਦਾ ਵਾ।
ਜਿਹੜਾ ਨਹੀਂ ਪੈ ਰਿਹਾ, ਨਾਲਾ ਨਹੀਂ ਪੈ ਰਿਹਾ, ਕੋਈ ਫੈਕਟਰੀ ਦਾ ਪਾਣੀ ਨਹੀਂ ਪੈ ਰਿਹਾ, ਇਸ ਕਰਕੇ ਕੁਦਰਤੀ ਪਾਣੀ ਆ ਸਾਰੇ ਦਾ ਸਾਰਾ ਇਹ।
ਉਹ ਮੰਦਿਰ ਬਣਿਆ ਰਾਵੀ ਦੇ ਵਿੱਚ ਇੱਕ।
ਤੇ ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਮੰਦਿਰ ਬਣਿਆ ਹੋਇਆ। ਤੇ ਇਧਰਲੇ ਪਾਸੇ ਜਿਹੜੀਆਂ ਮੱਝਾਂ ਗਾਵਾਂ ਨੇ ਉਹ ਨਹਾ ਰਹੀਆਂ ਨੇ, ਉਹਨਾਂ ਨੂੰ ਨਵਾਇਆ ਜਾ ਰਿਹਾ ਤੇ ਨਾਲ ਉਹ ਚਰ ਰਹੀਆਂ ਨੇ ਹਰਾ ਹਰਾ ਘਾਹ। ਤੇ ਉਹ ਪਿੱਛੇ ਦੋਸਤੋ ਵਗ ਰਿਹਾ ਰਾਵੀ ਦਰਿਆ ਤੇ ਉਹ ਸਾਹਮਣੇ ਹੈਗਾ atalsetu ਪੁਲ, basouli pull ਵੀ ਕਹਿੰਦੇ ਆ ਜੀ ਇਹਨੂੰ। ਇਹ ਆ ਜੀ ਪਿੰਡ ਦਰਬਾਨ, ਗ੍ਰਾਮ ਪੰਚਾਇਤ ਦਰਬਾਨ। ਤੇ ਇਹ ਸਾਰੀ ਡਿਟੇਲ ਜਿਹੜੀ ਦਿੱਤੀ ਹੋਈ ਆ, National Mahatma Gandhi National Rural Employment Guarantee Act ਇੱਥੇ ਦੋ ਹਜ਼ਾਰ ਪੰਜ ਜਿਹੜਾ, ਉਹਦੇ ਨਾਲ ਡਿਵੈਲਪਮੈਂਟ ਜਿਹੜੀ ਇੱਥੇ ਕੀਤੀ ਜਾਂਦੀ ਹੈ ਸਾਰੀ। ਇਹ ਵੀਰ ਹੋਣੀ ਲੱਗੇ ਆ ਟਰੈਕਟਰ ਚਲਾਉਣ, ਤੇ ਇਹ ਟਰੈਕਟਰ ਦੇ ਨਾਲ ਇਹਨਾਂ ਨੇ ਜ਼ਮੀਨ ਪੋਲੀ ਕਰਕੇ ਤੇ ਸੁਹਾਗਾ ਉੱਤੋਂ ਫੇਰ ਕੇ ਤੇ ਝੋਨਾ ਜਿਹੜਾ ਰੱਖਿਆ ਹੋਇਆ ਤੇ ਇਹ ਬੀਜਣਗੇ। ਲਓ ਜੀ, ਤੇ ਆਹ ਪਹਾੜਾਂ ਦੇ ਵਿੱਚ ਇਹ ਵਾਲੇ ਟਰੈਕਟਰ ਆ ਜੀ ਜਿਹੜੇ ਚੱਲਦੇ ਆ, ਦੇਖੋ ਜ਼ਮੀਨ ਪੋਲੀ ਕਰਨ ਲਈ। ਇਸ ਤਰੀਕੇ ਨਾਲ ਖੇਤੀਬਾੜੀ ਹੁੰਦੀ ਆ ਇੱਥੇ। ਆਹ ਟਰੈਕਟਰ ਦੇ ਨਾਲ ਪਹਿਲਾਂ ਹਲ ਵਾਹੇ ਹੋਏ ਆ ਤੇ ਆਹ ਝੋਨਾ ਵਾ ਇੱਧਰ ਏਦਾਂ ਹੀ ਬੀਜਿਆ ਜਾਊਗਾ। ਇਹ ਪਨੀਰੀ ਬੀਜਣੀ ਆ ਹੁਣ ਇੱਥੇ, ਪਨੀਰੀ ਬੀਜਣਗੇ। ਵਾਹ ਜੀ ਵਾਹ।
ਤੇ ਆਹ ਪਿੰਡ ਆ ਜੀ ਇਧਰਲੇ ਪਾਸੇ, ਇਧਰ ਘਰ ਆ। ਪੰਜਾਬ ਦੇ ਪਿੰਡ ਜਿਹੜੇ ਆ, ਵਾਹ ਜੀ ਵਾਹ, ਪਹਾੜਾਂ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਆ ਇਹ। ਭਾਜੀ, ਕਿਹੜਾ ਪਿੰਡ ਆ ਇਹ? ਹੈ ਦਰਬਾਰ। ਤੇ ਆਹ ਦਰਬਾਰ ਪਿੰਡ ਆ ਤੇ ਆਹ ਘਰ ਬਣੇ ਹੋਏ ਆ ਤੇ ਇੱਧਰ ਖੇਤੀਬਾੜੀ ਚੱਲ ਰਹੀ ਹੈ ਇਹਨਾਂ ਦੀ। ਵਾਹ ਜੀ ਵਾਹ, ਕਿੰਨਾ ਪੂਰਾ ਪਿੰਡਾਂ ਵਾਲਾ ਮਾਹੌਲ ਆ, ਵਧੀਆ। ਸੋ ਇਹ ਸੀਗਾ ਦੋਸਤੋ ਨਜ਼ਾਰਾ atalsetu ਦਾ, ਯਾਨੀ ਕਿ basouli pull ਦਾ, ਜਿਹੜਾ ਜੋੜਦਾ ਪਠਾ ਪੰਜਾਬ ਤੇ ਜੰਮੂ ਕਸ਼ਮੀਰ ਨੂੰ। ਸੋ ਬਹੁਤ ਸੋਹਣਾ ਵਿਊ ਸੀ, ਨਾਲ ਦੀ ਨਾਲ ਆਪਾਂ ਦੇਖੀ ਰਾਵੀ ਦਰਿਆ। ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।